ਤੁਸੀਂ ਦੇਖ ਰਹੇ ਹੋ On Air, ਮੈਂ ਸਿਮਰਦੀਪ ਸਿੰਘ। ਇਸ ਵਕਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਮਹਾਰਾਸ਼ਟਰ ਦੀ ਧਰਤੀ ਤੇ ਮੌਜੂਦ ਹੈਗੇ ਆ। ਇੱਥੇ ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਕੋਸ਼ਿਸ਼ ਇਹ ਰਹੇਗੀ ਤੁਹਾਨੂੰ ਹਰ ਇੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ। ਇਸ ਵਕਤ ਗੁਰਦੁਆਰਾ ਨਗੀਨਾ ਘਾਟ ਵਿਖੇ ਮੌਜੂਦ ਹੈਗੇ ਆ। ਅਸ ਕਿਰਪਾਨ ਖੰਡੋ ਖੜਕ ਤੁਪਕ ਤਬਰੇ ਅਰ ਤੀਰ, ਸੈਫ ਸਰੋਹੀ ਸਹਿਥੀ ਇਹ ਹਮਾਰੇ ਪੀਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਸ਼ਸਤਰਾਂ ਨੂੰ ਪੀਰ ਆਖਿਆ ਹੈ। ਸੋ ਉਸੇ ਤਰੀਕੇ ਜੇਕਰ ਅੰਦਰ ਝਾਤ ਮਰਵਾਈਏ ਤਾਂ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਅੱਗੇ ਸ਼ਸਤਰ ਸਜਾਏ ਹੋਏ ਤੁਹਾਨੂੰ ਨਜ਼ਰ ਆਉਣਗੇ। ਸੋ ਇਹ ਜੰਗੀ ਸ਼ਸਤਰ ਨੇ। ਜਿਸ ਤਰੀਕੇ ਜ਼ਿਕਰ ਕਰੀਏ ਤਾਂ ਜੰਗਾਂ ਦੇ ਵਿੱਚ ਜੋ ਸ਼ਸਤਰ ਇਸਤੇਮਾਲ ਹੁੰਦੇ ਆ, ਚਾਹੇ ਉਹ ਇੱਕ ਨਾਗਣੀ ਕਿਰਪਾਨ ਹੋਵੇ ਜਾਂ ਅਲੱਗ-ਅਲੱਗ ਤਰ੍ਹਾਂ ਦੇ ਤੀਰ ਹੋਣ ਜੋ ਜੰਗਾਂ ਦੇ ਵਿੱਚ ਇਸਤੇਮਾਲ ਹੁੰਦੇ ਆਏ, ਉਹ ਸਾਰੇ ਸ਼ਸਤਰ ਤੁਹਾਨੂੰ ਇੱਥੋਂ ਦੇ ਗੁਰੂ ਸਾਹਿਬਾਂ ਦੇ ਮੂਹਰੇ ਲੱਗੇ ਹੋਏ, ਸਜਾਏ ਹੋਏ ਨਜ਼ਰ ਆਉਣਗੇ। ਉਸ ਤੋਂ ਉੱਪਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਸਵੀਰ ਲੱਗੀ ਹੋਈ ਨਜ਼ਰ ਆ ਰਹੀ ਹੋਵੇਗੀ। ਇਹ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਅਲੱਗ-ਅਲੱਗ ਉਹਨਾਂ ਦੇ ਸਰੂਪਾਂ ਦੀ ਤਸਵੀਰ ਜਿਹੜੀ ਆ, ਉਹ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ। ਇਸ ਵਕਤ ਇਹ ਗੁਰਦੁਆਰਾ ਸਾਹਿਬ ਨਗੀਨਾ ਘਾਟ ਦੇ ਵਿੱਚ ਮੌਜੂਦ ਆ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇੱਕ ਵਾਰ ਜ਼ਰੂਰ ਦੱਸ ਦਿੰਦੇ ਆ। ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲ ਜੇਕਰ ਕਹੀਏ ਤਾਂ ਗੋਦਾਵਰੀ ਹੈ, ਜਿੱਥੇ ਰਾਤ ਨੂੰ ਗਾਗਰ ਭਰ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਲੈ ਕੇ ਜਾਏ ਜਾਂਦੇ ਤੇ ਉਸ ਦੀ ਸੇਵਾ ਹੁੰਦੀ ਹੈ। ਇੱਥੇ ਜਦੋਂ ਇੱਕ ਵਣਜਾਰਾ ਸਿੱਖ ਗੁਰੂ ਸਾਹਿਬ ਕੋਲ ਪਹੁੰਚਿਆ ਤਾਂ ਉਸਨੇ ਇੱਕ ਕੀਮਤੀ ਨਗੀਨਾ ਭੇਟ ਕੀਤਾ। ਉਹ ਨਗੀਨਾ, ਉਸ ਦੀ ਕੀਮਤ ਕਾਫੀ ਹੋ ਸਕਦੀ ਹੈ, ਪਰ ਜਦੋਂ ਗੁਰੂ ਸਾਹਿਬ ਨੇ ਉਹ ਨਗੀਨਾ ਭੇਟ ਹੋਇਆ ਤਾਂ ਉਹਨਾਂ ਨੇ ਉਹ ਨਗੀਨਾ ਇਸ ਗੋਦਾਵਰੀ ਦੇ ਵਿੱਚ ਵਗਾ ਕੇ ਮਾਰਿਆ। ਇਹ ਗੋਦਾਵਰੀ ਬਿਲਕੁਲ ਇਹ ਗੁਰਦੁਆਰਾ ਸਾਹਿਬ ਦੇ ਨਾਲ ਆ, ਉਹਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਤੇ ਜਦੋਂ ਉਹ ਵਣਜਾਰਾ ਸਿੱਖ ਨੇ ਦੇਖਿਆ ਕਿ ਇਹ ਮੇਰਾ ਕੀਮਤੀ ਬੇਸ਼ੁਮਾਰ ਹੀਰਾ ਗੁਰੂ ਸਾਹਿਬ ਨੇ ਆਖਰ ਕਿਉਂ ਇਸ ਗੋਦਾਵਰੀ ਦੇ ਵਿੱਚ ਸੁੱਟ ਦਿੱਤਾ, ਉਹ ਥੋੜਾ ਉਸ ਨੂੰ ਕ੍ਰੋਧ ਵੀ ਆਇਆ, ਉਹ ਥੋੜਾ ਹੈਰਾਨ ਵੀ ਹੋ ਗਿਆ ਕਿ ਆਖਰ ਐਡਾ ਕੀਮਤੀ ਹੀਰਾ ਗੁਰੂ ਸਾਹਿਬ ਨੇ ਕਿਉਂ ਇਸ ਜਗ੍ਹਾ ਤੇ ਸੁੱਟ ਦਿੱਤਾ। ਫਿਰ ਗੁਰੂ ਸਾਹਿਬ ਨੇ ਆਖਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ ਕਿ ਤੂੰ ਜਾ, ਆਪਣੇ ਵਾਲਾ ਹੀਰਾ, ਆਪਣੇ ਵਾਲਾ ਜਿਹੜਾ ਨਗੀਨਾ ਆ, ਉਹ ਇਸ ਵਿੱਚੋਂ ਲੱਭ ਕੇ ਲਿਆ। ਪਰ ਜਦੋਂ ਉਹ ਵਣਜਾਰਾ ਸਿੱਖ ਇੱਥੇ ਆਇਆ ਉਹ ਨਗੀਨਾ ਲੱਭਣ, ਉਸ ਨੂੰ ਕਈ ਤਰ੍ਹਾਂ ਦੇ ਹੋਰ ਜਵਾਹਰ ਲਾਲ ਹੀਰੇ ਇਸ ਨਦੀ ਦੇ ਵਿੱਚੋਂ, ਇਸ ਗੋਦਾਵਰੀ ਨਦੀ ਦੇ ਵਿੱਚੋਂ ਦੇਖਣ ਨੂੰ ਮਿਲਦੇ ਨੇ। ਉਸ ਵੇਲੇ ਉਸ ਦਾ ਹੰਕਾਰ ਟੁੱਟ ਜਾਂਦਾ ਹੈ ਕਿ ਉਹ ਕੀਮਤੀ ਹੀਰਾ ਸਿਰਫ ਮੇਰਾ ਨਹੀਂ, ਇੱਥੇ ਹੋਰ ਬੇਸ਼ੁਮਾਰ ਹੀਰੇ, ਹੋਰ ਬੇਸ਼ੁਮਾਰ ਜਵਾਹਰ ਇੱਥੇ ਪਏ ਨੇ। ਉਸ ਵੇਲੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵਣਜਾਰੇ ਸਿੱਖ ਦਾ ਹੰਕਾਰ ਤੋੜਿਆ। ਇਸ ਗੁਰਦੁਆਰਾ ਸਾਹਿਬ ਦਾ ਨਾਮ ਨਗੀਨਾ ਘਾਟ ਹੈ। ਇੱਕ ਵਾਰ ਤਸਵੀਰ ਦਿਖਾਵਾਂਗੇ। ਸ਼ਸਤਰਾਂ ਦਾ ਪਹਿਲੇ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸ਼ਸਤਰ ਨੇ, ਉਹ ਇੱਥੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਉਸ ਤੋਂ ਬਾਅਦ ਜੇਕਰ ਮੈਂ ਅੰਦਰ ਦੀ ਗੱਲ ਕਰਾਂ ਤਾਂ ਇੱਕ ਤਸਵੀਰ ਇੱਥੇ ਲੱਗੀ ਹੈ ਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਦਰਸਾਉਂਦੀ ਹੈ। ਉਸ ਵੇਲੇ ਜਦੋਂ ਫਿਰ ਵਣਜਾਰਾ ਸਿੱਖ ਦਾ ਹੰਕਾਰ ਗੁਰੂ ਸਾਹਿਬ ਨੇ ਤੋੜਿਆ ਤਾਂ ਉਸ ਤੋਂ ਬਾਅਦ ਇੱਕ ਤੀਰ ਛੱਡਿਆ। ਉਹ ਤੀਰ ਜਿਸ ਸਥਾਨ ਤੇ ਲੱਗਾ, ਉਸ ਸਥਾਨ ਨੂੰ ਆਪਣਾ ਤਪ ਸਥਾਨ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਸੁਸ਼ੋਭਿਤ ਕੀਤਾ। ਇਹ ਇਤਿਹਾਸ ਗੁਰਦੁਆਰਾ ਨਗੀਨਾ ਘਾਟ ਦਾ, ਜਿੱਥੇ ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹੈਗੇ ਆ। ਹੋਰ ਵੀ ਸੰਗਤਾਂ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੀਆਂ ਹੋਈਆਂ ਨੇ, ਕਿਉਂਕਿ ਹਰ ਵਾਰ ਜੇਕਰ ਗੱਲ ਕਰ ਲਈਏ ਤਾਂ ਇੱਥੋਂ ਗੁਰੂ ਸਾਹਿਬ ਦੀ ਕਿਰਪਾ ਹੋਵੇ ਤਾਂ ਫੇਰ ਹੀ ਦਰਸ਼ਨ ਦੀਦਾਰੇ ਦਾ ਮੌਕਾ ਮਿਲਦਾ ਹੈ। ਸੋ ਇਹ ਗੁਰਦੁਆਰਾ ਨਗੀਨਾ ਘਾਟ, ਜਿੱਥੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਏ। ਇਸੇ ਤਰੀਕੇ ਹੋਰ ਕਈ ਗੁਰਦੁਆਰਾ ਸਾਹਿਬ ਨੇ। ਕੋਸ਼ਿਸ਼ ਤੁਹਾਨੂੰ ਹਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਦੀ ਅਤੇ ਇਤਿਹਾਸ ਦੱਸਣ ਦੀ ਰਹੇਗੀ। ਫਿਲਹਾਲ ਦੇ ਲਈ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਸੰਗਤਾਂ ਤੱਕ ਪਹੁੰਚਾਇਓ ਜੋ ਵੀ ਇੱਥੇ ਦਰਸ਼ਨ ਦੀਦਾਰੇ ਕਰਨ ਲਈ ਆਉਣਾ ਚਾਹੁੰਦੀਆਂ ਹੋਣ, ਤਾਂ ਜੋ ਇਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਕੇ ਜਾ ਸਕਣ। ਇੰਨੇ ਨਾਲ ਦਿਓ ਇਜਾਜ਼ਤ। On air ਦੇ ਲਈ ਸਿਮਰਦੀਪ ਸਿੰਘ, ਸੱਚਖੰਡ ਸ੍ਰੀ ਹਜੂਰ ਸਾਹਿਬ, ਨੰਦੇੜ।